ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਰਹੇ ਹੋ ਤੁਸੀਂ ਚੈਨਲ Weather by Saminder। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦਾ ਮੌਸਮ 3 ਤੋਂ ਲੈ ਕੇ 6 ਅਕਤੂਬਰ ਕਿਵੇਂ ਦਾ ਰਹਿਣ ਵਾਲਾ ਹੈ, ਕੀ ਹਾਲਾਤ ਹੋਣਗੇ ਮੀਂਹ ਹਨੇਰੀ ਦੇ, ਕਿਉਂਕਿ ਲਗਾਤਾਰ ਤਗੜੀ ਕਾਰਵਾਈ ਪੰਜਾਬ ਵੱਲ ਕੂਚ ਕਰ ਰਹੀ ਹੈ। ਚੱਕਰਵਾਤੀ ਤੂਫਾਨ ਲਗਾਤਾਰ ਬਣ ਰਹੇ ਨੇ ਬੰਗਾਲ ਦੀ ਖਾੜੀ ਵਿੱਚ, ਅਰਬ ਸਾਗਰ ਵਿੱਚ, ਜਿਨ੍ਹਾਂ ਦਾ ਅਸਰ ਹੁਣ ਪੰਜਾਬ ਦੇ ਉੱਪਰ ਦੇਖਣ ਨੂੰ ਮਿਲਦਾ ਹੋਇਆ ਆਉਂਦੇ ਦਿਨਾਂ ਵਿੱਚ ਸਾਨੂੰ ਹੁਣ ਦਿਖਾਈ ਦੇਵੇਗਾ। ਜਿਹਦੇ ਵਿੱਚ ਸਭ ਤੋਂ ਪਹਿਲਾਂ ਅਗਰ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਫਿਲਹਾਲ ਠੀਕ ਹੈ। ਇੱਕਾ ਦੁੱਕਾ ਬੱਦਲਵਾਈਆਂ ਸਾਨੂੰ ਚੰਡੀਗੜ੍ਹ ਤੋਂ ਲੈ ਕੇ ਮੋਹਾਲੀ ਦੇ ਇਲਾਕੇ ਵਿੱਚ ਦੇਖਣ ਨੂੰ ਮਿਲੀਆਂ, ਥੋੜ੍ਹੀ ਬਹੁਤੀ ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਅਤੇ ਥੋੜ੍ਹੀ ਬਹੁਤੀ ਅੰਮ੍ਰਿਤਸਰ ਦੇ ਨੇੜੇ ਤੇੜੇ ਬੱਦਲਵਾਈ ਬਣੀ ਹੋਈ ਸੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਤਾਂ ਚੱਕਰਵਾਤੀ ਤੂਫਾਨ ਜਿਹੜੇ ਲਗਾਤਾਰ ਬੰਗਾਲ ਦੀ ਖਾੜੀ ਵਿੱਚ, ਅਰਬ ਸਾਗਰ ਵਿੱਚ ਲਗਾਤਾਰ ਇਹ ਬਣ ਰਹੇ ਨੇ, ਇਹਨਾਂ ਦੇ ਕਾਰਨ ਬਹੁਤ ਸਾਰਾ ਮਾਹੌਲ ਜਿਹੜਾ ਹੈ ਮੀਂਹ ਦਾ ਪੰਜਾਬ ਵੱਲ ਕੂਚ ਕਰ ਰਿਹਾ। ਤੇ ਹੁਣ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਦਿਨ ਮੀਂਹ ਹੈ। 3 ਤਰੀਕ ਦੀ ਅਗਰ ਗੱਲ ਕਰੀਏ ਤਾਂ ਮਾਹੌਲ 2 ਤਰੀਕ ਵਾਲਾ ਹੀ ਹੈ ਜੀ। ਪੰਜਾਬ ਦੇ ਉੱਤਰ ਪੂਰਬੀ ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਆ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਕੋਈ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਮੌਸਮ ਡਰਾਈ ਹੈ। ਪੂਰਬੀ ਹਵਾ ਚੱਲਣ ਦੇ ਨਾਲ ਤਾਪਮਾਨ ਥੋੜ੍ਹਾ ਜਿਹਾ ਫੇਰ ਤੋਂ ਵੱਧ ਸਕਦਾ ਹੈ। ਤਾਪਮਾਨ ਜਿਹੜਾ 35 ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ। 4 ਤੇ 5 ਤਰੀਕ ਦੀ ਗੱਲ ਕਰੀਏ, 4 ਦਾ ਦਿਨ ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਬੱਦਲਵਾਈ ਬਣੀ ਰਹੇਗੀ। ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਵਿੱਚ ਠੀਕ ਠਾਕ ਬਰਸਾਤ ਹੋਣ ਦੀ ਉਮੀਦ ਹੈ। ਬਠਿੰਡਾ, ਬਰਨਾਲਾ, ਸੰਗਰੂਰ ਤੇ ਮਾਨਸਾ, ਇਹਨਾਂ ਵਿੱਚ ਕੋਈ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਬਾਕੀ ਜਿੰਨਾ ਵੀ ਪੰਜਾਬ ਦਾ ਹਿੱਸਾ, ਅਗਰ ਅਸੀਂ ਮਾਲਵਾ ਬੈਲਟ ਦੀ ਗੱਲ ਕਰੀਏ, ਸੈਂਟਰਲ ਪੰਜਾਬ ਦੀ, ਦੁਆਬੇ ਦੀ ਜਾਂ ਪੁਆਧ ਦੇ ਇਲਾਕੇ ਦੀ, ਇਹਨਾਂ ਵਿੱਚ ਬੱਦਲਵਾਈ ਛਾਈ ਰਹੇਗੀ। ਯਾਨੀ ਕਿ ਆਪਾਂ ਕਹਿ ਸਕਦੇ ਕਿ ਓਵਰਆਲ 95 ਤੋਂ 90% ਪੰਜਾਬ ਦੇ ਵਿੱਚ ਬੱਦਲਵਾਈ ਸਾਨੂੰ 4 ਅਕਤੂਬਰ ਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਅਸੀਂ 5 ਤਰੀਕ ਤੇ ਆਈਏ ਤਾਂ 5 ਤਰੀਕ ਵਿੱਚ ਤਿੰਨ ਤਰੀਕੇ ਦੇ ਨਾਲ ਪੰਜਾਬ ਦਾ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਸਭ ਤੋਂ ਪਹਿਲਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ ਵਿੱਚ ਭਾਰੀ ਮੀਂਹ ਦੀ ਉਮੀਦ ਹੈ। ਇਹ ਇਲਾਕਾ ਭਾਰੀ ਮੀਂਹ ਨਾਲ ਦੇਖਣ ਨੂੰ ਮਿਲੂਗਾ ਸਾਨੂੰ। ਬਾਕੀ ਜਿਹੜਾ ਦਰਮਿਆਨਾ ਮੀਂਹ ਹੈ ਉਹ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ ਅਤੇ ਹੁਸ਼ਿਆਰਪੁਰ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਜਿਹੜਾ ਘੱਟ ਹਲਕਾ ਦਰਮਿਆਨਾ ਬੂੰਦਾਬਾਂਦੀ ਵਾਲਾ ਇਲਾਕਾ ਹੋਵੇਗਾ ਉਹ ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਤੇ ਮੋਹਾਲੀ ਦਾ ਏਰੀਆ ਹੋਵੇਗਾ। ਅਗਰ ਅਸੀਂ ਆਖਰੀ ਦਿਨ ਦੀ ਗੱਲ ਕਰੀਏ, ਜੋ ਕਿ 6 ਤਰੀਕ ਦੀ ਅਪਡੇਟ, ਉਹਦੇ ਵਿੱਚ ਤਗੜਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ। ਇਹਦੇ ਵਿੱਚ ਦੋ ਹਿੱਸਿਆਂ ਵਿੱਚ ਪੰਜਾਬ ਵੰਡਿਆ ਹੋਇਆ ਜੀ ਇਸ ਤਰੀਕੇ ਨਾਲ। ਜਿਹੜਾ ਇਹ ਵਾਲਾ ਹਿੱਸਾ ਜੀ, ਯਾਨੀ ਕਿ ਆਪਾਂ ਕਹਿ ਲਈਏ ਕਿ ਮਾਝੇ ਤੋਂ ਦੁਆਬੇ ਦਾ ਇਲਾਕਾ, ਇਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ, ਮੋਹਾਲੀ ਅਤੇ ਪਟਿਆਲਾ ਵਿੱਚ ਭਾਰੀ ਮੀਂਹ ਯਾਨੀ ਕਿ 75 ਤੋਂ 100% ਦੀ ਉਮੀਦ ਹੈ।
ਬਾਕੀ ਜਿਹੜਾ ਹੇਠਲਾ ਪਾਸਾ, ਜਿਹੜਾ ਕਿ ਆਪਾਂ ਦੁਆਬੇ ਤੋਂ ਹੇਠਲੇ ਪਾਸੇ ਅਗਰ ਮਾਲਵਾ ਬੈਲਟ ਦੀ ਅਤੇ ਮਾਝਾ ਜਾਂ ਸੈਂਟਰਲ ਪੰਜਾਬ ਦੀ ਗੱਲ ਕਰੀਏ ਤਾਂ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ ਤੇ ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਕੋਈ ਤਕੜੀ ਕਾਰਵਾਈ ਜਿਹੜੀ ਹੈ ਬਾਕੀ ਇਲਾਕਿਆਂ ਨਾਲੋਂ ਘੱਟ ਹੋਵੇਗੀ। ਗਰਜ ਚਮਕ, ਮੀਂਹ, ਹਨੇਰੀ ਲਗਾਤਾਰ ਪੰਜਾਬ ਦੇ ਉੱਪਰ ਬਰਕਰਾਰ ਰਹੇਗੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਲਗਾਤਾਰ 6 ਅਕਤੂਬਰ ਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਉਮੀਦ ਹੈ ਇਹ 8 ਅਕਤੂਬਰ ਤੱਕ ਲਗਾਤਾਰ ਬਰਕਰਾਰ ਰਹੇਗੀ, ਯਾਨੀ ਕਿ 5 ਤੋਂ ਲੈ ਕੇ 6, 7 ਅਤੇ 8 ਅਕਤੂਬਰ ਚਾਰ ਇੰਪੋਰਟੈਂਟ ਦਿਨ ਨੇ ਜਿਨ੍ਹਾਂ ਵਿੱਚ ਮੌਸਮ ਕਾਫੀ ਜ਼ਿਆਦਾ ਬਦਲਾਅ ਸਾਹਮਣਾ ਦੇਖਣ ਨੂੰ ਮਿਲੂਗਾ, ਠੰਡ ਦਾ ਮਾਹੌਲ ਬਣੂਗਾ, ਗਰਮੀ ਜਿਹੜੀ ਹੈ ਭੱਜਦੀ ਹੋਈ ਪੰਜਾਬ ਚੋਂ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 6 ਅਕਤੂਬਰ ਤੱਕ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।